ਸਾਰ ਮੈਨੂੰ ਤੇਹੀ ਕਦਾ ਲੱਗਾ ਕਿ ਕਹਿੰਦੀਆਂ ਨੂੰ ਵੀ ਲੁੱਟਮਾਰ ਹੋਈ ਆ ਪਰ ਇਹਨਾਂ ਨੇ ਆਪਣੀ ਸਾਥ ਜੇ ਸਮਾਨ ਆਪ ਖੁਦ ਸੁੱਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚੌਨੀ ਪੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਇਹ ਵੀ ਮੈਨੂੰ ਇਨਸਾਫ ਚਾਹੀਦਾ ਅਜੇ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਐਸਮਾ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਉਹ ਕਿਰਸੋ ਨਹੀਂ ਸਾਹਮਣੇ ਕੀ ਨਿਕਲ ਗਈ ਇੱਕੀ ਗਲਤ ਆੜੀ ਕੁੜੀ ਨੂੰ ਕਿਉਂ ਮਾਰੇ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਅ ਜਿੱਤਾ ਇਹ ਸੋਨਾ ਸੋਨਾ ਪਾਇਆ ਹੈ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਹੈ ਅਸੀਂ ਕੀਤਾ ਸੀ ਅਈਆਂ ਫੇਰ ਵੀ ਕਹੋ ਚਲੋ ਅਸੀਂ ਦਿਆਂਗੇ ਜੋ ਸਾਡੇ ਕੋਲ ਹੈਗਾ ਪਰ ਹਨ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ ਕਹਿੰਦੇ ਸਾਨੂੰ ਆ ਚੀਜ਼ ਚਾਹੀਦੀ ਆ ਚਾਹੀਦੀ ਕਦੀਆਂ ਨੂੰ ਚਾਰ ਪਾ ਦੋ ਕਦੀਆਂ ਨੂੰ ਦੁੱਧ ਦੋ ਇਹਨਾਂ ਇੱਥੇ ਮਹੀਨਾ ਮਹੀਨਾ ਦੱਸ ਦੰਦਰ ਮਾਣ ਵੀ ਨਹੀਂ ਆਉਣਾ ਜਾਣਾ ਮਾਰ ਕੇ ਨੇ ਰੋਟੀ ਮਾਰ ਕੇ ਇਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾਹ ਤਿੰਨ ਕਤਲ ਲੱਗੇ ਕਿ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕਾੜੀ ਤੋਂ ਕਾੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂ ਵਾਹਤੇ ਸਰ ਕਿਸੇ ਦੀ ਤਜ ਤੇ ਮੇਰੀ ਹੋਈ ਆ ਕਿਸੇ ਦੀ ਧੀ ਨਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਾਨ ਗੇ ਇਹਨੂੰ ਕਾੜੀ ਤੋਂ ਕਾੜੀ ਸਜ਼ਾ ਮਿਲਣੀ ਚਾਹੀਦੀ ਗਾਂ ਵਾਹਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ ਸਰ ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂ ਪਿੰਡ ਸ਼ੀਨਾ ਬੇਰ ਦਾ ਸਰਪੰਚ ਸਰ ਜਿਹੜੀ ਵਾਰਦਾਤ ਹੋਈ ਆ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸਾਸਿ ਇਹਨੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਭ ਤੋਂ ਸਿੱਧ ਸਜ਼ਾ ਹੋਣੀ ਚਾਹੀਦੀ ਹੈ ਸਰ ਜਿੱਥੋਂ ਤੱਕ ਤੁਹਾਨੂੰ ਹੁਣ ਬਾਈਕ ਨੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮੁਡਰ ਕੀਤੇ ਆ ਕਾਫੀ ਜਨਾਨੀ ਦੇ ਨਹੀਂ ਇਹ ਪਰਵਾਰ ਲੜਕੀ ਪਰਵਾਰ ਕਹਿੰਦੇ ਗਰੀਬ ਪਰਵਾਰ ਸਰ ਬਹੁਤ ਹੀ ਗਰੀਬ ਪਰਿਵਾਰ ਆ ਦਿਹਾਰੀ ਕਰਦੇ ਨੇ ਆ ਇਹਨਾਂ ਦੇ ਪਿਤਾ ਜੀ ਇਹ ਲੜਕੀ ਦੇ ਦੇਖੋ ਹੁਣ ਵੀ ਕੰਮ ਕਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਧਾਨ ਪਰਿਵਾਰ ਆ ਕੀ ਚਾਹੁੰਦੇ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਤੇ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਈ ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੌ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਲੀਪੁਰ ਜਾ ਰਹੀ ਸੀ ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁੱਟੇ ਰਹੇ ਨੇ ਉਹਨਾਂ ਨੇ ਘੇਰ ਕੇ ਲੁੱਟਣ ਦੀ ਨੀਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਦੀ ਨੌ ਅਮਨਪ੍ਰੀਤ ਕੌਰ ਨੂੰ ਤੱਕਾ ਦੇ ਕਨਾਰੇ ਵੀ ਸੁੱਟ ਦਿੱਤਾ ਜਿਸ ਦੇ ਰਾਤ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਥਾਣਾ ਤਿਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਛੱਡੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੇ ਤਨਦੇਹੀ ਨਾਲ ਇਸ ਮੁਕਤ ਜਿਹੜਾ ਕੇਸ ਨੂੰ ਟਰੈਕ ਕੀਤਾ ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਸਾਫੇ ਨੋਮ ਅਮਨਪ੍ਰੀਤ ਕੌਰ ਦਾ ਮਾਡਲ ਕੀਤਾ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਗਾ ਕੇ ਉਹਨੂੰ ਨਹਿਰ ਵਿੱਚ ਸੁੱਟਿਆ ਜਾਵੇ ਇਹ ਤਾਂ ਸੁੱਟਿਆ ਤਾਂ ਕੀ ਕਰਨ ਦਿੱਤੀ ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾੜ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿੱਛੋਂ ਤਾਂ ਕੰਮਰ ਕੇ ਯਾਰ ਸੁੱਟ ਦਿੰਦਾ ਦੋਨੋਂ ਨੇ ਹੀ ਰਸਟ ਕਰ ਲਿਆ ਵਾ ਬਾਕੀ ਬ੍ਰੀਕੀ ਨਾਲ ਤਫਤੀਸ਼ ਕੀਤੀ ਜਾਂਦੀ ਵਜਾ ਕੀ ਸਾਨੂੰ ਮਾਰਦਾ ਵਜਾ ਇਹ ਸੀ ਕਿ ਕਿਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨੌ ਦੇ ਤੇ ਦੂਜਾ ਤਾਂ ਦਜ ਦੇ ਹਿਸਮਤ ਸੀ ਕਹਾਣੀ ਕੀ ਬਣਾਈ ਸਰ ਵੀ ਲੁੱਟੇ ਲੁੱਟੇਰੇ ਪੈ ਗਏ ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁੱਟੇਰੇ ਸਾਨੂੰ ਪੈ ਗਿਆ ਤੇ ਸਾਡੇ ਸੋਨੇ ਦੇ ਗਹਿਣੇ ਲੈ ਲਏ ਤੇ ਲੁੱਟੇਰਾ ਨੇ ਹੀ ੱਤਕਾ ਮਾਰ ਕੇ ਯਾਰ ਸੁੱਟ ਦੁੱਤਾ ਹੋਰ ਸਰ ਕਿੰਨਾ ਮਾਮਲਾ ਦੱਚ ਕੀਤਾ ਕਿੰਨੇ ਲੋਕ ਅਰੈਸਟ ਕਰ ਲਏ ਦੋ ਅਰੈਸਟ ਕਰ ਲਿਆ ਰੁਪਿੰਦਰ ਕੌਰ ਤੇ ਉਹਦਾ ਲੜਕ ਇਨਨ ਮੰਨਜੋਗ ਅਦਾਲਤ ਵਿੱਚ ਫੇਚ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ ਜੇ ਕੋਈ ਹੋਰ ਵੀ ਗੁਨਾਹਗਰ ਪਾਇਆ ਗਿਆ ਉਹਦੇ ਖਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ